ਦੋ ਗੱਲਾਂ ਖੰਟ ਵਾਲੇ ਮਾਨ ਵਾਸਤੇ। ਬਥੇਰੇ ਲੋਕ ਉਹਨੂੰ ਮਾੜਾ ਕਹਿੰਦੇ ਆ, ਕੰਟਰੋਵਰਸੀਆਂ ਚੱਲੀਆਂ, ਬਥੇਰੇ ਲੋਕਾਂ ਨੇ ਉਹਦੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕੀਤੀ। ਹੁਣ ਵੈਂਕੂਵਰ ਦੇ ਵਿੱਚ ਰੋਜਰ ਅਰੀਨਾ ਦੇ ਵਿੱਚ ਜਿਹੜਾ ਆਪਣਾ ਸ਼ੋਅ ਹੋ ਕੇ ਹਟਿਆ ਕੱਲ 20 ਤਰੀਕ ਨੂੰ, ਤੇ ਮੈਂ ਕਿਹਾ ਸ਼ੋਅ ਜਦੋਂ ਮੈਂ ਦੇਖਿਆ ਨਾ ਤੇ ਹਰੇਕ ਚੀਜ਼ ਏਦਾਂ ਲੱਗ ਰਹੀ ਸੀ 50 ਸਾਲਾਂ ਦਾ ਬੰਦਾ ਹੋ ਗਿਆ ਉਹ, 50 ਸਾਲਾਂ ਦਾ, ਤੇ ਆਪਣੇ ਆਪ ਨੂੰ ਉਹਨੇ ਮੇਨਟੇਨ ਇੰਨਾ ਕੀਤਾ, ਏਦਾਂ ਲੱਗਦਾ ਕਿ ਹਜੇ ਵੀ 25-30 ਸਾਲਾਂ ਦਾ ਉਹ। ਤੇ ਐ ਲੱਗ ਰਿਹਾ ਸੀ ਬ్రో ਜਦੋਂ ਏਦਾਂ ਏਦਾਂ ਲਾਈਕ ਟਿਊਨਿੰਗ ਕਰ ਰਿਹਾ ਸੀ, ਹਰੇਕ ਚੀਜ਼ ਉਹਦੇ ਕੰਟਰੋਲ 'ਚ ਚੱਲ ਰਹੀ ਆ, ਇਹਨੂੰ ਬੁਲਾਓ, ਆਹ ਕਰੋ, ਉਦਾਂ ਕਰ ਦੋ, ਲਾਈਕ ਉਹ ਏਦਾਂ ਕਰ ਰਿਹਾ ਸੀ ਜਦੋਂ ਚਾਰ ਬੰਦੇ ਉਹਦੇ ਆਲੇ ਦੁਆਲੇ ਖੜੇ ਆ ਤੇ ਉਹ ਚਾਰ ਬੰਦੇ ਨੂੰ ਸਮਝਾ ਰਿਹਾ। ਸਾਡੀ ਗੱਲ ਤਾਂ ਭਰਾਵਾ ਚਾਰ ਬੰਦੇ ਨਹੀਂ ਸੁਣਦੇ ਬ్రో, ਹਜ਼ਾਰਾਂ ਬੰਦਿਆਂ ਨੂੰ ਨਚਾ ਰਿਹਾ ਸੀ ਉਹ। ਆਪਾਂ ਕਿਉਂ ਪੰਜਾਬੀ ਕਿਉਂ ਨਹੀਂ ਸਮਝਦੇ ਕਿ ਯਾਰ ਜੇ ਕਿਸੇ ਬੰਦੇ 'ਚ ਟੈਲੈਂਟ ਹੈਗਾ, ਜੇ ਕੋਈ ਲੈਜੈਂਡ ਬੰਦਾ ਹੈਗਾ, ਉਹਨੂੰ ਜਿਉਂਦੇ ਜੀ ਆਪਾਂ ਲੈਜੈਂਡ ਕਿਉਂ ਨਹੀਂ ਕਹਿੰਦੇ? ਕਿਉਂ ਉਹਨੂੰ ਮਰੇ ਤੋਂ ਬਾਅਦ ਹੀ ਆਪਾਂ ਲੈਜੈਂਡ ਬਣਾਉਣਾ ਹੁੰਦਾ ਆ? ਮੈਨੂੰ ਅੱਜ ਤੱਕ ਇਹ ਗੱਲ ਨਹੀਂ ਸਮਝ ਆਈ। ਗੱਲਾਂ ਡੂੰਘੀਆਂ। ਹੁਣ ਲੋਕਾਂ ਨੇ ਇੱਥੇ ਆ ਕੇ ਕਮੈਂਟਾਂ 'ਚ ਕਹਿਣਾ ਕਿ ਤੂੰ ਇਦਾਂ ਆ, ਤੂੰ ਉਦਾਂ ਆ, ਤੂੰ ਕਿਉਂ ਉਹਨੂੰ ਸਪੋਰਟ ਕਰਦਾ ਆ, ਜੋ ਵੀ ਆ। ਪਰ ਯਾਰ ਬਲੀਵ it ਔਰ ਨੋਟ, ਜਿਹੜਾ ਬੰਦਾ 25-30 ਸਾਲ ਤੋਂ ਉਸੇ ਹੀ ਲੈਵਲ ਤੇ ਬਣਿਆ ਹੋਇਆ ਨਾ, ਇੱਕ ਉਹਦਾ ਸਟੈਂਡ ਆ, ਲੈਵਲ ਆ, ਕੁਛ ਉਹ 'ਚ ਗੱਲਬਾਤ ਆ ਬ్రో। ਜੇ ਤਾਂ ਆਪਾਂ ਨਹੀਂ ਉਹ ਚੀਜ਼ ਮੰਨਦੇ, ਫੇਰ ਤਾਂ ਇਦਾਂ ਵੀ ਕਬੂਤਰ ਅੱਖਾਂ ਬੰਦ ਕਰਕੇ ਬੈਠਾ ਕਿ ਬਿੱਲੀ ਮੈਨੂੰ ਦੇਖਦੀ ਨਹੀਂ ਪਈ, ਠੀਕ ਆ, ਬਿੱਲੀ ਸਭ ਦੇਖ ਰਹੀ ਆ। ਸੋ ਇਸ ਕਰਕੇ ਮਤਲਬ ਆ ਮੈਂ ਤਾਂ ਯਾਰ ਆਪਾਂ ਕਦੀ ਕਿਹਾ ਨਹੀਂ ਆਪਾਂ ਦਿਲੋਂ ਕਿਹੜੇ ਬੰਦੇ ਦੇ ਫੈਨ ਆ ਜਾਂ ਨਹੀਂ ਫੈਨ ਹੈਗੇ, ਆਪਾਂ ਸ਼ੁਰੂ ਤੋਂ ਉਹਨੂੰ ਸੁਣਿਆ ਆ, ਠੀਕ ਆ। ਵਿੱਚ ਵਿਚਾਲੇ ਇਦਾਂ ਹੋ ਗਿਆ ਸੀ ਕਿ ਉਹਦੇ ਗਾਣੇ ਥੋੜੇ ਜਿਹਾ ਇਦਾਂ ਉੱਪਰ ਥੱਲੇ ਆਉਣ ਲੱਗ ਪਿਆ ਸੀ, ਰਾਈਟ? ਪਰ ਯਾਰ legend will always be a legend, ਠੀਕ ਆ। ਹੁਣ ਮਾਈਕ ਟਾਈਸਨ ਇੱਕ ਰੇਸ ਹਾਰ ਗਿਆ ਸੀਗਾ, ਇਹਦਾ ਮਤਲਬ ਇਹ ਨਹੀਂ ਮਾਈਕ ਟਾਈਸਨ ਲੈਜੈਂਡ ਨਹੀਂ ਰਿਹਾ, ਠੀਕ ਆ। ਤੇ ਬੱਬੂ ਮਾਨ ਸਾਡਾ ਲੈਜੈਂਡ ਹੈਗਾ ਆ, ਠੀਕ ਆ। ਜੇ ਹੁਣ ਇਹ ਕੋਈ ਬੰਦਾ ਨਹੀਂ ਮੰਨਦਾ ਜਾਂ ਕਹਿੰਦਾ ਕਿ ਨਹੀਂ ਇਦਾਂ ਨਹੀਂ ਇਦਾਂ, ਇਦਾਂ ਨਹੀਂ ਇਦਾਂ, ਠੀਕ ਆ ਬਾਈ, ਤੁਸੀਂ ਨਾ ਮੰਨੋ, ਤੁਸੀਂ ਵੀ ਅੱਖਾਂ ਤੇ ਪੱਟੀ ਬੰਨੀ ਹੋਈ ਆ। ਬੰਦਾ ਅਗਲਾ ਵਧੀਆ ਆ, ਕੰਮ ਵੀ ਵਧੀਆ ਕਰਦਾ, ਉਹਦਾ ਨੇਚਰ ਵੀ ਵਧੀਆ, ਹਰ ਚੀਜ਼ ਵਧੀਆ ਕਰ ਰਿਹਾ ਉਹ, ਤੇ ਟੈਲੈਂਟ ਵੀ ਆ। ਤੇ ਜੇ ਸਾਡੀ ਕਮਿਊਨਿਟੀ 'ਚ ਕੋਈ ਲੈਜੈਂਡ ਹੈਗਾ, ਸਾਨੂੰ ਉਹਨੂੰ ਲੈਜੈਂਡ ਮੰਨਣਾ ਚਾਹੀਦਾ ਆ। ਇਹ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ, ਇਹ ਮਾਣ ਵਾਲੀ ਗੱਲ ਹੁੰਦੀ ਕਿ ਸਾਡੇ 'ਚ ਹੀ ਅਗਲਾ ਬੰਦਾ ਜੰਮਿਆ ਆ ਤੇ ਅਸੀਂ ਉਹਦਾ ਸਾਥ ਦੇ ਰਹੇ ਆ, ਉਹ ਵਧੀਆ ਬੰਦਾ ਆ। ਬਾਕੀ ਹਜੇ ਵੀ ਜਿਹਨੇ ਕਮੈਂਟ ਹੈ ਪੁੱਠਾ ਸਿੱਧਾ ਬੋਲਣਾ, ਮੈਨੂੰ ਵੀ ਬੋਲਣਾ, ਬੋਲੀ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ। ਆ ਉੱਥੇ ਡਿਲੀਟ ਦਾ ਬਟਨ ਹੁੰਦਾ, ਮੈਂ ਡਿਲੀਟ ਕਰ ਦੇਣਾ। ਤੁਸੀਂ 10 ਵਾਰੀ ਕਰੋ, ਮੈਂ 10 ਵਾਰ ਡਿਲੀਟ ਕਰ ਦੇਣਾ। ਮੈਂ ਤਾਂ ਵਿਹਲਾ ਹੀ ਬੈਠਾ ਇੱਥੇ, ਠੀਕ ਹੈ। ਬਾਕੀ ਰੱਬ ਸੁੱਖ ਰੱਖੇ, ਸਭ ਖੁਸ਼ ਰਹੋ ਭਾਈ।